ਮਾਸਟਰ ਹੈ ਨਾ ਸਕੂਲ ਦਾ, ਸਰਕਾਰੀ ਸਕੂਲ ਦੇ ਟੀਚਰ ਨੇ ਪਤੀ ਪਤਨੀ ਦੋ, ਉਹ ਸਰਕਾਰੀ ਟੀਚਰ ਨੂੰ ਐਤਕੀ ਰਾਸ਼ਟਰਪਤੀ ਅਵਾਰਡ ਵੀ ਮਿਲਿਆ। ਤੇ ਪਤਾ ਕਿਉਂ ਮਿਲਿਆ? ਉਹ ਦੋਵੇਂ ਪਤੀ ਪਤਨੀ ਸਰਕਾਰੀ ਸਕੂਲ ਵਿੱਚ ਪੜ੍ਹਾਉਣ ਲਈ ਆਏ, ਅਖਬਾਰਾਂ ਵਿੱਚ ਵੀ ਇੰਟਰਵਿਊ ਆਈ ਹੈ, ਟੀਵੀ ਤੇ ਵੀ ਚੱਲੇ ਨੇ। ਤੇ ਦਸਾਂ ਸਾਲਾਂ ਵਿੱਚ ਨੇੜੇ ਨੇੜੇ ਦੇ ਸਾਰੇ ਪ੍ਰਾਈਵੇਟ ਸਕੂਲ ਬੰਦ ਹੋ ਗਏ, ਸਾਰੇ ਹੀ ਬੱਚੇ ਹਟਾ ਹਟਾ ਕੇ ਲੋਕਾਂ ਨੇ ਸਰਕਾਰੀ ਸਕੂਲ ਚ ਪਾ ਦਿੱਤੇ। ਪਤੀ ਪਤਨੀ ਇਦਾਂ ਦੇ ਨੇ ਕਿ ਛੁੱਟੀ ਹੋਣੀ ਚਾਹੀਦੀ ਹੈ ਦੋ ਵਜੇ, ਛੇ ਛੇ ਵਜੇ ਤੱਕ ਲਾਈ ਰੱਖਦੇ ਨੇ ਸਕੂਲ। ਇੰਨੀ ਵਧੀਆ ਪੜ੍ਹਾਈ ਕਰਾਈ ਹੈ ਬੱਚਿਆਂ ਨੂੰ ਕਿ ਅੰਗਰੇਜ਼ੀ ਮੀਡੀਅਮ ਤੋਂ ਵਧੀਆ ਪੜ੍ਹਾਉਂਦੇ ਆ ਦੋਨੇ ਜਣੇ। ਤੇ ਤਨਖਾਹ ਤੇ ਸਰਕਾਰੀ ਟੀਚਰ ਜਿੰਨੀ ਹੋਈ ਮਿਲਦੀ ਹੈ, ਪਰ ਇਲਾਕੇ ਵਾਲੇ ਤੇ ਦਸ ਰੁਪਈਏ ਫੀਸ ਹੈ। ਵੇਖੋ ਸਰਕਾਰੀ ਸਕੂਲ ਦੀ ਫੀਸ ਕਿੰਨੀ ਕੁ ਹੁੰਦੀ ਹੈ? ਦਸ ਹੋਊ ਸਰਕਾਰੀ ਸਕੂਲ ਦੀ। ਤੇ ਜੇ ਤੁਹਾਡਾ ਬੱਚਾ ਦਸ ਰੁਪਈਏ ਮਹੀਨੇ ਦੇ ਨਾਲ ਪੜ੍ਹੇ, ਵੇਖੋ ਸੌ ਰੁਪਈਆ ਦਾਖਲਾ ਹੋਵੇ ਜਿਹਦਾ, ਸੋਚ ਕੇ ਵੇਖੋ ਜੇ ਕਿਤੇ ਐਦਾਂ ਦੇ ਟੀਚਰ ਸਾਰੇ ਬਣ ਜਾਣ ਵੀ ਦੋ ਵਜੇ ਤੱਕ ਤਿੰਨ ਵਜੇ ਤੱਕ ਮਨੋਂ ਪੜ੍ਹਾਉਣ, ਕੱਲੇ ਕੱਲੇ ਬੱਚੇ ਤੇ ਜ਼ੋਰ ਲਾਉਣ, ਕੱਲੇ ਕੱਲੇ ਬੱਚੇ ਤੇ ਜ਼ੋਰ ਲਾਉਣ ਜੇ ਕਿਤੇ, ਤੇ ਗੱਲ ਨਾ ਬਣ ਜੇ। ਦੁਨੀਆ 'ਚ ਗੱਲਾਂ ਹੁੰਦੀਆਂ ਜੀ। ਸਾਡੇ ਇਲਾਕੇ ਦੇ ਜਿੰਨੇ ਬੱਚੇ, ਸਾਡੇ ਕਈ ਸਿੰਘਾਂ ਦੇ ਨਿਆਣੇ ਉਹ ਏਰੀਏ 'ਚ, ਤੇ ਉਹ ਕਹਿਣਗੇ ਬਸ, ਮੈਂ ਕਿਹਾ ਪ੍ਰਾਈਵੇਟ 'ਚ ਪਾਓ, ਕਹਿੰਦੇ ਸਰਕਾਰੀ 'ਚ ਪਾਉਣਾ ਹੈ, ਪੜ੍ਹਾਈ ਇਹ ਵਧੀਆ ਕਰਾਉਂਦੇ ਨੇ। ਤੇ ਜਿੰਨੇ ਨਾਲ ਨੇ ਵੇਖੋ ਐਦਾਂ ਦੇ ਸ਼ੌਂਕ ਹੈ ਜਿਨ੍ਹਾਂ ਨੂੰ, ਪੈਸ਼ਨ ਹੈ ਅੰਦਰ, ਉਹ ਆਪਣੇ ਕੰਮ 'ਚੋਂ ਖੁਰਾਕ ਖਾਣ ਲੱਗ ਪਏ। ਇਹੋ ਜਿਹੇ ਬੰਦੇ ਰੂਹ ਰੱਜ ਜਾਂਦੀ ਹੈ। ਇਹੋ ਜਿਹੇ ਬੰਦੇ ਨਾ ਬਾਹਰੋਂ ਭਾਵੇਂ ਗਰੀਬ ਹੋਣ, ਪਰ ਰੂਹ ਉਹਨਾਂ ਦੀ ਰੱਜੀ ਰਹਿੰਦੀ, ਕਿਉਂਕਿ ਆਪਣੇ ਆਪ ਚੋਂ ਖੁਰਾਕ ਖਾਂਦੇ। ਇਸ ਕਰਕੇ ਇਹ ਨੁਕਤੇ ਨੂੰ ਜ਼ਰੂਰ ਧਿਆਨ 'ਚ ਰੱਖਿਓ, ਇਹਦੇ ਤੋਂ ਬਿਨਾਂ ਤੁਹਾਨੂੰ ਕੋਈ ਰਜਾ ਨਹੀਂ ਸਕਦਾ। ਮੇਰੀ ਗੱਲ ਤੇ ਚੇਤੇ ਰੱਖਿਓ, ਜੇ ਮੈਂ ਇਸ ਕੰਮ 'ਚੋਂ ਨਹੀਂ ਨਾ ਰੱਜਿਆ ਜੋ ਮੈਂ ਕਰ ਰਿਹਾ, ਮੈਂ ਕੀਰਤਨ ਕਰਦਾ, ਵਿਚਾਰ ਕਰਦਾ, ਮੈਂ ਇਹਦੇ 'ਚੋਂ ਜੇ ਨਹੀਂ ਰੱਜ ਸਕਿਆ, ਫਿਰ ਮੈਨੂੰ ਕੋਈ ਨਹੀਂ ਰਜਾਉਣ ਵਾਲਾ ਜੰਮਿਆ। ਮੇਰੀ ਸੰਤੁਸ਼ਟੀ ਹੋਣੀ ਚਾਹੀਦੀ, ਪੈਸ਼ਨ ਹੋਵੇ, ਮੈਨੂੰ ਸ਼ੌਂਕ ਹੋਵੇ, ਮੈਂ ਟਾਈਮ ਜਿਹਾ ਪਾਸ ਨਾ ਜੀ ਕਰਾਂ, ਮੈਂ ਟਾਈਮ ਪਾਸ ਜਿਹਾ ਨਾ ਕਰਾਂ ਵੀ ਬਸ ਮੈਂ ਬਸ ਵੀ ਟਾਈਮ ਜਿਹਾ ਪਾਸ ਕਰਦਾ ਵੀ ਬੱਝਾ ਰੁੱਧਾ ਜਿਹਾ ਬਸ, ਇਹ ਨਹੀਂ। ਜਿੰਨਾ ਕੁ ਕਰੇ ਬੰਦਾ ਦਿਲੋਂ ਕਰਨ ਦੀ ਕੋਸ਼ਿਸ਼। ਸੋ ਆਓ, ਕੱਲ ਦਾ ਲਾਸਟ ਦੀਵਾਨ ਹੈ, ਸਾਰਿਆਂ ਨੇ ਦਰਸ਼ਨ ਦੇਣੇ ਆ ਜੀ। ਅੱਜ ਬਹੁਤ ਵੱਡੀ ਗਿਣਤੀ ਚ ਆਏ ਹੋ। ਮਲੌਦ ਦੇ ਦੀਵਾਨਾਂ ਵਿੱਚ ਐਤਕੀ ਸਭ ਤੋਂ ਵੱਧ ਇਕੱਠ ਹੈ। ਜਿੰਨਾ ਆ ਕਈ ਚੀਕਾਂ ਜੀਆਂ ਮਾਰਦੇ ਨੇ, ਉਨੀ ਸੰਗਤ ਵੱਧਦੀ ਹੈ ਦਿਨ ਭਰ ਦਿਨ, ਜਿੰਨਾ ਰੌਲਾ ਪਾਉਂਦੇ ਆ। ਕਿਤੇ ਕੈਮਰੇ ਵਾਲੇ ਵੇਖੋ ਕੈਮਰਾ ਜਾਂਦਾ ਕਿੱਥੇ ਤੱਕ, ਪਤਾ ਲੱਗਦਾ ਅੱਗੇ ਮਲੌਦ 'ਚ ਇੰਨੀ ਸੰਗਤ ਹੁੰਦੀ ਹੈ। ਸੰਗਤ ਤੇ ਅੱਗੇ ਵੀ ਹੁੰਦੀ ਹੈ, ਪਰ ਅੱਗੇ ਨਾਲੋਂ ਜ਼ਿਆਦਾ ਹੈ ਕਿ ਨਹੀਂ? ਦੇਖੋ ਐਤਕੀ ਦੂਜੇ ਦੀਵਾਨ 'ਚ, ਅਜੇ ਕੱਲ ਨੂੰ ਤੀਜਾ ਆਉਣਾ।
ਪਾ ਲਓ ਰੌਲਾ, ਜਿੰਨਾ ਪਾਓਗੇ ਓਨਾ ਹੀ ਪਿਆਰ ਵਾਲੇ ਵਧਣਗੇ। ਅੱਗੇ ਨਾਲੋਂ ਸੱਚ ਸਮਝਣ ਲੱਗ ਪਈ ਹੈ ਜੀ ਸੰਗਤ, ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਅੱਗੇ ਨਾਲੋਂ ਫਰਕ ਪੈਣ ਲੱਗ ਪਿਆ, ਸਮਝਣ ਲੱਗ ਪਏ ਅੱਗੇ ਨਾਲੋਂ, ਸ਼ੁਕਰ ਹੈ ਗੁਰੂ ਸਾਹਿਬ ਮਿਹਰ ਰੱਖਣ। ਆਓ ਅੰਮ੍ਰਿਤ ਸੰਚਾਰ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼, ਗੁਰਦੁਆਰਾ ਸਾਹਿਬ ਗੁਰ ਗੁਰਸ਼ਬਦ ਪ੍ਰਕਾਸ਼, ਸ਼ਹਿਰ ਮਲੌਦ। ਕੱਲ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਜੀ, ਦਾਖਲਾ ਲੈ ਲਈਏ, ਪੜ੍ਹਾਈ ਕਰੀਏ ਗੁਰਮਤ ਦੀ, ਇਹ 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 ਰਾਹ ਤੇ ਤੁਰੀਏ। ਤੁਰਦੇ ਤੁਰਦੇ ਹੀ ਫਿਰ ਗੁਰੂ ਸਾਹਿਬ ਦੀ ਬਾਣੀ ਇੱਕ ਵਾਰੀ ਬਾਂਹ ਫੜਾ ਦਿਓ ਗੁਰੂ ਗ੍ਰੰਥ ਸਾਹਿਬ ਨੂੰ। ਗੁਰਬਾਣੀ ਨਾਲ ਜੁੜ ਗਏ ਜਿਹੜੇ ਬੰਦੇ, ਉਹਨਾਂ ਦੀ ਸੁਰਤ ਫਿਰ ਦਰਗਾਹ 'ਚ ਜਾਂਦੀ ਹੈ। ਸਰੀਰ ਜਿੱਥੇ ਮਰਜ਼ੀ ਰਵੇ, ਹਰ ਵੇਲੇ ਆਨੰਦ 'ਚ ਰਹਿਣ ਲੱਗ ਜਾਣਗੇ। ਆਓ ਆਪਾਂ ਅੰਮ੍ਰਿਤਧਾਰੀ ਬਣੀਏ। ਵੀਰਾਂ, ਭਰਾਵਾਂ, ਭੈਣਾਂ, ਬਜ਼ੁਰਗਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਨਾਮ ਲਿਖਾਓ, ਗੁਰੂ ਵਾਲੇ ਬਣੀਏ, ਸਿੰਘ ਸਜੀਏ। ਸ਼ਾਮ ਨੂੰ ਪੰਜ ਵਜੇ ਆ ਜਾਓ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਛੇ ਵਜੇ ਤੱਕ ਤੇ ਆਉਣਾ ਹੀ ਆਉਣਾ ਨਾ, ਛੇ ਤੋਂ ਲੇਟ ਨਹੀਂ। ਕੱਲ ਦਾ ਦੀਵਾਨ ਫੇਰ ਅੱਜ ਪੌਣੇ ਅੱਠ ਵਜੇ ਆ ਗਏ ਸੀ ਸਟੇਜ ਤੇ, ਕੱਲ ਆਪਾਂ ਕੋਸ਼ਿਸ਼ ਕਰਾਂਗੇ ਇਦੋਂ ਵੀ ਪੰਦਰਾਂ ਮਿੰਟ ਪਹਿਲਾਂ ਆਈਏ, ਸਾਢੇ ਕੁ ਸੱਤ। ਲੇਟ ਨਾ ਕਰਿਓ ਜੀ, ਨੋਟ ਕਰ ਨੋਟ ਰੱਖਿਓ, ਸਾਢੇ ਕੁ ਸੱਤ ਵਜੇ ਆਪਾਂ ਕੱਲ ਨੂੰ ਆ ਜਾਈਏ। ਵੇਲੇ ਨਾਲ ਆਇਓ, ਵੇਲੇ ਨਾਲ ਸ਼ੁਰੂ ਕਰਾਂਗੇ, ਫਿਰ ਵੇਲੇ ਨਾਲ ਸਮਾਪਤੀ ਹੋ ਜੂ। ਕਿਉਂਕਿ ਜੇ ਪੰਦਰਾਂ ਮਿੰਟ ਵੱਧ ਲੱਗ ਵੀ ਗਏ, ਜਿਵੇਂ ਹੁਣ ਅੱਜ ਢਾਈ ਘੰਟੇ ਲੱਗ ਗਏ, ਸਵਾ ਦਸ ਹੋ ਗਏ, ਤੇ ਜੇ ਕੱਲ ਸਵਾ ਦਸ ਵੱਜਣੇ ਹੋਣਗੇ, ਪੌਣੇ ਤਿੰਨ ਘੰਟੇ ਵੀ ਲਾਵਾਂਗੇ ਤਾਂ ਵੀ ਸਵਾ ਦਸ ਹੀ ਵੱਜਣਗੇ, ਇਦੋਂ ਲੇਟ ਨਹੀਂ ਹੋਵਾਂਗੇ। ਸਾਢੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਸੱਤ ਵਜੇ ਜਥਾ ਸ਼ੁਰੂ ਕਰ ਲੇਗਾ, ਸਾਢੇ ਸੱਤ ਵਜੇ ਮੈਂ ਆ ਜਾਵਾਂਗਾ। ਵੇਲੇ ਨਾਲ ਆਇਓ ਜੀ ਸਾਰੇ, ਕਿਰਪਾ ਕਰਿਓ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਛੇ ਵਜੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਗੁਰਦੁਆਰਾ ਗੁਰਸ਼ਬਦ ਪ੍ਰਕਾਸ਼, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਨਹੀਂ ਟੇਕਿਆ ਤੇ ਉਹ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰ ਲੈਣ। ਸਾਰੀ ਸੰਗਤ ਦਾ ਗੰਗਾ ਨਗਰ ਤੋਂ ਭਾਈ ਗਗਨਦੀਪ ਸਿੰਘ ਜੀ ਆਏ ਐ, ਸੌ ਸ਼ਰੀਰ ਨਾਲ ਲੈ ਕੇ ਪਹੁੰਚੇ ਐ। ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ ਸਾਰੀ। ਚਲੋ ਬਹੁਤ ਧੰਨਵਾਦ ਸਾਰੀ ਸੰਗਤ ਦੇ ਸਹਿਯੋਗ ਦਾ, ਜਿਨ੍ਹਾਂ ਜਿਨ੍ਹਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਹੈ, ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਗੱਜ ਕੇ ਆਨੰਦ ਸਾਹਿਬ ਚ ਬੋਲੋ।